ਫਿਰੋਜ਼ਪੁਰ ਸਿਹਤ ਵਿਭਾਗ ਦਾ ਕਾਰਾ, ਡਿਪਾਰਟਮੈਂਟ ਹੀ ਬਦਲ ਦਿੱਤਾ ਸਾਰਾ। ਮੁੱਖ ਮੰਤਰੀ ਨੂੰ ਬਣਾਇਆ SMO ਮਮਦੋਟ ਤੇ ਸਿਹਤ ਮੰਤਰੀ ਨੂੰ ਬਣਾਇਆ ਸਿਵਲ ਸਰਜਨ ਫਿਰੋਜ਼ਪੁਰ। ਇਹ ਪੋਸਟਰ ਜਿਹੜਾ ਹੈ, ਇਹ ਰਾਜੋਕੇ ਗੱਟੀ ਮੈਗਾ ਕੈਂਪ ਦੇ ਦੌਰਾਨ ਸਿਹਤ ਵਿਭਾਗ ਨੇ ਲਗਾਇਆ ਸੀ। ਇਹ ਕੈਂਪ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਰਾਹੀਂ, ਜਿੱਥੇ ਕਿ ਅੱਜ ਸਿਹਤ ਮੰਤਰੀ ਰਾਜੋਕੇ ਗੱਟੀ ਉਹਨਾਂ ਨੇ ਜਾਣਾ ਸੀ ਔਰ ਉਹਨਾਂ ਦੇ ਆਗਮਨ ਤੇ ਇਹ ਜਿਹੜੇ ਪੋਸਟਰ ਲਗਾਏ ਗਏ ਸੀਗੇ, ਜਿੱਥੇ ਕਿ ਮੁੱਖ ਮੰਤਰੀ ਨੂੰ SMO ਮਮਦੋਟ ਲਗਾ ਦਿੱਤਾ ਗਿਆ ਪੋਸਟਰਾਂ ਦੇ ਵਿੱਚ ਤੇ ਦੂਜੀ ਥਾਂ ਸਿਹਤ ਮੰਤਰੀ ਨੂੰ ਜਿਹੜਾ ਸਿਵਲ ਸਰਜਨ ਬਣਾ ਦਿੱਤਾ ਗਿਆ। ਇਹ ਹਾਲਾਤ ਨੇ ਇਹ ਲੋਕਾਂ ਦੇ, ਇਹ ਐਵੇਂ ਦੇ ਕੰਮ ਕਰਦੇ ਆ। ਤੁਸੀਂ ਦੇਖੋ, ਅਗਰ ਪੋਸਟਰ ਕਿਸੇ ਮੈਟਰ ਕੋਈ ਦਿੱਤਾ ਹੋਏਗਾ, ਉਹਨਾਂ ਨੇ ਬਣਾ ਕੇ ਦੇ ਵੀ ਦਿੱਤਾ, ਤੇ ਕੀ ਚੈੱਕ ਕਰਨਾ ਜ਼ਰੂਰੀ ਨਹੀਂ ਸੀਗਾ ਇਸ ਚੀਜ਼ ਨੂੰ? ਐਡੀ ਵੱਡੀ ਗਲਤੀ, ਐਡਾ ਵੱਡਾ ਮਿਸਟੇਕ। ਤੁਸੀਂ ਦੇਖੋ ਕਿ ਅਗਰ ਪੋਸਟਰਾਂ ਦੇ ਦੌਰਾਨ ਇਹ ਚੀਜ਼ਾਂ ਹੋ ਸਕਦੀਆਂ ਤੇ ਬਾਕੀ ਚੀਜ਼ਾਂ 'ਚ ਅਣਗਹਿਲੀ ਜਿਹੜੀ ਹੈ ਉਹ ਕਿਸ ਤਰ੍ਹਾਂ ਦੀ ਹੋਏਗੀ, ਇਸ ਨੂੰ ਤੁਸੀਂ ਖੁਦ ਹੀ ਸਮਝ ਸਕਦੇ ਹੋ। ਬਾਕੀ ਸਿਹਤ ਵਿਭਾਗ ਹੁਣ ਜਿਹੜਾ ਹੈ, ਉਹ ਥੋੜ੍ਹਾ ਜਿਹਾ ਇਹਦੇ ਤੇ ਹਾਸੋਹੀਣੀ ਜਿਹੜੀ ਹੈ ਸਿਚੁਏਸ਼ਨ ਹੋ ਚੁੱਕੀ ਹੋਈ ਹੈ ਸਿਹਤ ਵਿਭਾਗ ਦੀ, ਕਿ ਉਹ ਹੁਣ ਆਪ ਸ਼ਸ਼ੋਪੰਜ ਵੀ ਇਹਦਾ ਕੀ ਕਰੀਏ, ਔਰ ਫਟਾਫਟ ਆਨਨ ਫਾਨਨ 'ਚ ਜਦੋਂ ਪਤਾ ਲੱਗਦਾ ਹੈ ਤੇ ਇਹ ਪੋਸਟਰ ਨੂੰ ਜਿਹੜਾ ਹੈ ਉਤਾਰ ਦਿੱਤਾ ਜਾਂਦਾ ਹੈ ਉਸ ਕੈਂਪ ਤੋਂ।